ਅੱਜ ਦਾ ਜਿਹੜਾ ਧਰਨਾ ਹੈ, ਉਹ ਸੈਂਟਰ ਸਰਕਾਰ ਦੀ ਨੀਤੀਆਂ ਦੇ ਖਿਲਾਫ ਜਿਹੜਾ ਉਹ ਧੱਕਾ ਕਰ ਰਹੇ ਹੈ। ਅੱਜ ਮਨਮਾਨੇ ਉਹ ਕਾਨੂੰਨ ਬਣਾ ਰਹੇ ਹੈ। ਜਿਹੜਾ ਕਾਨੂੰਨ ਮਨਰੇਗਾ ਦਾ ਅੱਜ ਤੋਂ 20 ਸਾਲ ਪਹਿਲਾਂ ਸਰਦਾਰ ਮਨਮੋਹਨ ਸਿੰਘ ਜੀ ਨੇ ਬਣਾਇਆ ਸੀ, ਤਾਂ ਕਿ ਜੋ ਪਿੰਡਾਂ ਦਾ ਪਲਾਨ ਹੋ ਰਿਹਾ ਉਹਨੂੰ ਰੋਕਿਆ ਜਾਏ, ਗਰੀਬ ਦੇ ਹੱਕ ਦੇ ਵਿੱਚ ਉਹਨੂੰ ਉਹਦੇ ਮੂੰਹ 'ਚ ਰੋਟੀ ਦਿੱਤੀ ਜਾਵੇ, ਤਾਂ ਕਿ ਜੋ ਆਪਣਾ ਜੀਵਨ, ਆਪਣਾ ਪਰਿਵਾਰ ਖੁਸ਼ੀ ਨਾਲ ਪਾਲ ਸਕੇ। ਇਹ ਮਨਰੇਗਾ ਦਾ ਮਤਲਬ ਮੈਂ ਅੱਜ ਤੁਹਾਨੂੰ ਕਹਿਣਾ, ਇਹ ਮਨ ਰੇ ਤੂੰ ਗਾਹ। ਜਦੋਂ ਮਨ ਦੇ ਬੰਦੇ ਦੇ, ਗਰੀਬ ਆਦਮੀ ਦੇ ਪੇਟ 'ਚ ਰੋਟੀ ਜਾਂਦੀ ਹੈ ਤੇ ਉਹਦਾ ਮਨ ਗਾਂਦਾ ਹੈ। ਇਹ ਸੈਂਟਰ ਸਰਕਾਰ ਉਹਦੇ ਉਲਟ 90% ਸੈਂਟਰ ਦਾ ਸ਼ੇਅਰ ਸੀ, 10% ਸਟੇਟਾਂ ਦਾ ਸੀ। ਇਹਨਾਂ ਨੇ ਕੱਟ ਕੇ 60% ਸੈਂਟਰ ਦਾ ਤੇ 10% ਸਟੇਟ ਦਾ, 30 40% ਕੀਤਾ। ਹੁਣ ਇਹ ਉਲਟਾ ਕਰ ਰਹੇ ਆ। ਉਹਦੇ ਸਾਰੀ ਕਮਾਨ ਸੈਂਟਰ ਦੇ ਮਹਾਤਮਾ ਗਾਂਧੀ ਜੀ ਨੇ, ਜਿਹਨੇ ਗਰੀਬਾਂ ਦੇ ਗੁਰਬਤ ਦੇ ਲਈ, ਪਿਛੜੇ ਵਰਗ ਲਈ ਕੰਮ ਕੀਤਾ, ਲੜਾਈ ਲੜੀ, ਅੱਜ ਉਹਨਾਂ ਦਾ ਨਾਂ ਹੀ ਮਿਟਾਉਣਾ ਚਾਹ ਰਹੇ ਹੈ। ਜਾਓ, ਮੈਂ ਤੁਹਾਨੂੰ ਦੱਸਦਾ, ਗਾਂਧੀ ਇੱਕ ਸੋਚ ਹੈ ਉਹਦੀ, ਮਹਾਤਮਾ ਗਾਂਧੀ ਜੀ ਦਾ ਨਾਮ ਇਹ ਕਦੀ ਨਹੀਂ ਖਤਮ ਕਰਦੇ। ਜਿੰਨਾ ਵਿਰੋਧ ਕਰਨਗੇ ਓਨਾ ਹੀ ਜ਼ਿਆਦਾ ਹੋਰ ਰੁਪਏ। ਜਬੇ ਬਾਣ ਲਾਗਿਓ ਤਬੇ ਰੋਸ਼ ਜਾਗਿਓ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਕਾਂਗਰਸ ਕਦੀ ਚੁੱਪ ਨਹੀਂ ਬੈਠੇਗੀ। ਉਹ ਗਰੀਬਾਂ, ਗੁਰਬਤ ਦੇ ਵਾਰਿਆਂ ਦਾ, ਉਹਨਾਂ ਦੇ ਹੱਕਾਂ ਦੇ ਲਈ ਹਮੇਸ਼ਾ ਇਨਸਾਫ ਦੀ ਜੰਗ ਲੜਦੀ ਰਹੀ ਹੈ ਔਰ ਲੜਦੀ ਰਹੇਗੀ। ਜੈ ਭਾਰਤ, ਜੈ ਹਿੰਦ।
ਇਹ ਹੈ ਕਿ ਗਰੀਬਾਂ ਦਾ ਸੋਚਣਾ, ਲੇਕਿਨ ਇਹ ਜਿਹੜੀ ਸੈਂਟਰ ਸਰਕਾਰ ਹੈ, ਇਹ ਸੈਂਟਰ ਸਰਕਾਰ ਨੇ ਪਹਿਲਾਂ ਕਾਲਾ ਕਾਲਾ ਕਾਨੂੰਨ ਲਿਆਂਦਾ, ਕਿਸਾਨਾਂ ਨੂੰ ਮਾਰਿਆ। ਉਹ ਪੂਰੇ ਦੇਸ਼ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਇਹਨਾਂ ਦੀ ਥੂ ਥੂ ਹੋਈ ਔਰ ਇਹਨਾਂ ਨੇ ਹੁਣ ਇੱਕ ਪ੍ਰਣ ਕਰ ਲਿਆ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਕੋਈ ਵੀ ਪੰਜਾਬ ਦੀ ਖੁਸ਼ਹਾਲੀ ਵਾਲੀ ਜਿਹੜੀ ਇਹਨਾਂ ਨੂੰ ਕੁਝ ਲੱਗੇਗੀ, ਸਕੀਮ ਲੱਭੇਗੀ, ਉਹਨੂੰ ਇਹਨਾਂ ਨੇ ਖਤਮ ਕਰਨਾ। ਜਿਸ ਤਰ੍ਹਾਂ ਇਹ ਚੰਡੀਗੜ੍ਹ ਨੂੰ ਖੋਹ ਰਹੇ ਨੇ, ਜਿਸ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਇੰਟਰਫੇਰੈਂਸ ਕਰ ਰਹੇ ਨੇ, ਜਿਸ ਤਰ੍ਹਾਂ ਇਹ BBMB ਪਾਣੀ ਦੇ ਥਰੂ ਇਹ ਪੰਜਾਬ ਦਾ ਪਾਣੀ ਰੋਕ ਰਹੇ ਨੇ, ਔਰ ਵੀ ਇਹਨਾਂ ਦੀ ਉਹ ਨੀਤੀਆਂ ਜਿਹਦੇ 'ਚ ਪੰਜਾਬ ਨੂੰ ਨੀਚਾ ਦਿਖਾਇਆ ਜਾਏ, ਪੰਜਾਬ ਦੇ ਨਾਲ ਪੰਜਾਬ ਦੀ ਆਰਥਿਕ ਸਥਿਤੀ ਖਤਮ ਕੀਤੀ ਜਾਏ। ਔਰ ਮੈਂ ਆਪਣੇ ਪ੍ਰੈਸ ਦੇ ਭਰਾਵਾਂ ਦੇ ਮਾਧਿਅਮ ਦੇ ਥਰੂ ਇਹ ਮੋਦੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਔਰ ਇੱਕ ਪੰਜਾਬ ਵੱਲੋਂ, ਪੰਜਾਬ ਦੀ ਯੁਵਾ ਪੀੜ੍ਹੀ ਵੱਲੋਂ ਔਰ ਆਪਣੀ ਮਾਵਾਂ ਭੈਣਾਂ ਵੱਲੋਂ, ਜਿਹੜੀ ਹੈ ਤੁਸੀਂ ਹੁਣ ਮਨਰੇਗਾ ਦੀ ਸਕੀਮ ਲਿਆਂਦੀ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਤੁਸੀਂ ਆਪਣਾ ਦਰਸਾਇਆ RSS ਨੇ ਗਾਂਧੀ ਜੀ ਦੇ ਨਾਲ ਜਿਹੜਾ ਇਹਨਾਂ ਦੀ ਨਫ਼ਰਤ ਹੈ, ਜਿਹੜਾ ਗਾਂਧੀ ਜੀ ਦਾ ਨਾਮ ਮਨਰੇਗਾ ਤੋਂ ਇਹ ਹਟਾ ਰਹੇ ਨੇ ਔਰ ਮਨਰੇਗਾ ਦੀ ਸੈਂਟਰ ਦੀ ਸਕੀਮ ਲੈ ਕੇ ਆ ਰਹੇ ਨੇ।
ਮੈਂ ਮਨਰੇਗਾ ਸਕੀਮ ਸੀ, ਜਿਹਦੇ ਵਿੱਚ ਪਿੰਡਾਂ ਦੇ ਲੋਕਾਂ ਨੇ ਆਪਣਾ ਰੋਜ਼ਗਾਰ ਕਰਕੇ ਆਪਣਾ ਬੱਚੇ, ਆਪਣਾ ਪੇਟ ਪਾਲ ਲਿਆ, ਲੇਕਿਨ ਉਹ ਸੈਂਟਰ ਹੁਣ ਖਤਮ ਕਰ ਰਹੀ ਹੈ। ਮੈਂ ਸੈਂਟਰ ਸਰਕਾਰ ਅੱਗੇ, ਸਾਡੀ ਸਾਰੀ ਟੀਮ ਆਈ ਦੀ ਹੈ, ਸਾਡੀ ਪੂਰੀ ਕਾਂਗਰਸ ਪਾਰਟੀ ਪੂਰੀ ਡਿਸਟ੍ਰਿਕਟ ਦੀ ਇੱਥੇ ਮੌਜੂਦਾ ਨੇ, ਸਾਰੇ ਲੀਡਰਸ਼ਿਪ ਇੱਥੇ ਨੇ। ਸਾਡੀ ਪੂਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੱਜ ਹਰ ਜ਼ਿਲ੍ਹੇ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੀ ਹੈ। ਲੇਕਿਨ ਇਹ ਸਿਰਫ ਪੰਜਾਬ ਦੇ ਨਾਲ ਵਿਦਰੋਹ ਕਰ ਰਹੇ ਨੇ ਮੇਰੇ ਭਰਾਓ, ਇਹ ਹੋਰ ਸਟੇਟਾਂ 'ਚ ਨਹੀਂ ਕਰ ਰਹੇ ਜਿੱਥੇ ਇਹਨਾਂ ਦੀ ਬੀਜੇਪੀ ਦੀ ਆਪਣੀ ਸਰਕਾਰ ਹੈ। ਇਹ ਉਹਨਾਂ ਨੂੰ ਇਹਨਾਂ ਨੇ ਫੈਸਿਲਿਟੀਆਂ ਦੇ ਦੇਣੀਆਂ। ਇਹ ਸਾਰਾ ਧਰੋਹ ਪੰਜਾਬ ਦੇ ਵਿੱਚ ਹੋ ਰਿਹਾ ਕਿ ਪੰਜਾਬ ਨੂੰ ਕਿਸੇ ਵੀ ਹਾਲਤ ਦੇ ਵਿੱਚ ਖਤਮ ਕੀਤਾ ਜਾਏ। ਤੁਸੀਂ ਸੰਦੂਰ ਆਪਰੇਸ਼ਨ ਵੀ ਦੇਖਿਆ, ਪਠਾਨਕੋਟ ਨੇ ਕਿੰਨਾ ਵੱਡਾ ਇੱਕ ਸਹਿਮ ਦੇਖਿਆ ਸੰਦੂਰ ਆਪਰੇਸ਼ਨ ਦੇ ਵਿੱਚ, ਜਿਹਦੇ ਵਿੱਚ 70% ਪਠਾਨਕੋਟ ਖਾਲੀ ਹੋ ਗਿਆ ਸੀ। ਫਿਰ ਵੀ ਸੈਂਟਰ ਸਰਕਾਰ ਨੇ ਕੁਝ ਪਠਾਨਕੋਟ ਨੂੰ ਨਾ ਇੰਡਸਟਰੀ ਦਾ, ਨਾ ਕਿਸੇ ਨੂੰ ਕੋਈ ਬੈਨੀਫਿਟ ਦਾ, ਨਾ ਇਹਨਾਂ ਨੂੰ ਬਾਰਡਰ ਦਾ ਬੈਨੀਫਿਟ ਦਾ, ਕਿਸੇ ਚੀਜ਼ ਦੀ ਦੂਰ ਦੀ ਗੱਲ ਹੈ। ਲੇਕਿਨ ਇਹ ਸਾਡੇ ਹੁਣ ਗਰੀਬ ਭਰਾਵਾਂ ਦੇ ਪਿੰਡਾਂ ਦੇ ਵਿੱਚੋਂ ਸੈਂਟਰ ਸਰਕਾਰ ਇਹ ਵੀ ਹੱਕ ਖੋਹ ਰਹੀ ਹੈ ਕਿ ਪਿੰਡ ਦਾ ਕੋਈ ਸਰਪੰਚ, ਪੰਚ ਜਾਂ ਪਿੰਡ ਦੇ ਲੋਕ ਆਪਣੀ ਇੱਕ ਨਾਲੀ ਵੀ ਅਗਰ ਉਹਨਾਂ ਨੇ ਬਣਾਉਣੀ ਹੈ ਤੇ ਉਹ ਸੈਂਟਰ ਸਰਕਾਰ ਡਿਸਾਈਡ ਕਰੇਗੀ ਕਿ ਉਹਦਾ ਪਾਸ, ਉਹਦਾ ਸੈਂਕਸ਼ਨ ਸੈਂਟਰ ਤੋਂ ਹੋਏਗਾ। ਕਿਆ ਇਸ ਤਰ੍ਹਾਂ ਹੋ ਸਕਦਾ ਹੈ ਕਿ ਇੱਕ ਪਿੰਡ ਦੀ ਡਿਵੈਲਪਮੈਂਟ ਇੱਕ ਸੈਂਟਰ ਦਾ ਅਫਸਰ ਆ ਕੇ ਇੱਕ ਵੱਡੇ ਖਜ਼ਾਨੇ ਤੋਂ ਲੋਕਾਂ ਨੂੰ ਫੈਸਿਲਿਟੀਆਂ? ਔਰ ਇਹ ਸਰਕਾਰ ਜਿਹੜੀ ਬੀਜੇਪੀ ਸਰਕਾਰ ਹੈ, ਇਹਨਾਂ ਤੋਂ ਸਾਫ਼ ਇਹਨਾਂ ਦੀ ਛਵੀ, ਮੈਂ ਜ਼ਿਆਦਾ ਨਹੀਂ ਹੁਣ ਬੋਲਾਂਗਾ, ਮੈਂ ਕਾਫੀ ਬੋਲਤਾ। ਮੈਂ ਬਸ ਲਾਸਟ ਬੋਲਾਂਗਾ ਕਿ ਇਹ ਸੈਂਟਰ ਸਰਕਾਰ ਪੰਜਾਬ ਨੂੰ ਕਿਸੇ ਵੀ ਹਾਲਤ 'ਚ ਖਤਮ ਕਰਨਾ ਚਾਹੁੰਦੀ ਹੈ। ਔਰ ਮੈਂ ਸੈਂਟਰ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ, ਅੱਜ ਅਸੀਂ ਸੈਂਟਰ ਸਰਕਾਰ ਦਾ ਔਰ ਮੋਦੀ ਜੀ ਦਾ ਪੁਤਲਾ ਫੂਕਣ ਲੱਗੇ ਹਾਂ ਔਰ ਪੰਜਾਬ ਦਾ ਹਰ ਇਨਸਾਨ ਇਸ ਵਕਤ ਭੁੱਖਮਰੀ ਦੇ ਵਿੱਚ ਔਰ ਕਰਜ਼ੇ ਦੇ ਵਿੱਚ ਡੁੱਬੇ ਦਾ ਹੈ। ਸਾਡੇ ਤੇ ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਪੰਜਾਬੀ ਹਾਂ, ਅਸੀਂ ਇੰਨੀ ਜਲਦੀ ਮੁੱਕਣ ਵਾਲੇ ਨਹੀਂ ਹਾਂ। ਲੇਕਿਨ ਫੇਰ ਵੀ ਅਗਰ ਇਹ ਨੀਤੀਆਂ ਕਰਾਂਗੇ ਤਾਂ ਸਾਡੀ party Congress party, Indian National Congress Party ਇਹਦਾ ਪ੍ਰੋਟੈਸਟ ਕਰੇਗੀ। ਔਰ ਜਿੰਨੇ ਵੀ ਸਾਡੇ ਪੰਜਾਬੀ ਲੋਕ ਨੇ, ਇਹਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਦੇਸ਼ ਪੰਜਾਬ ਤੋਂ ਕਿਹਾ, ਔਰ ਇਹਨਾਂ ਨੂੰ ਪਤਾ ਹੈ ਪੰਜਾਬ 'ਚ ਇਹਨਾਂ ਦੀ ਸਰਕਾਰ ਨਹੀਂ ਆ ਰਹੀ, ਇਹਨਾਂ ਨੂੰ ਪਤਾ ਹੈ ਇਹਨਾਂ ਦੀ ਹਿੰਦੁਸਤਾਨ 'ਚ ਵੀ ਇਹਨਾਂ ਦੀ ਸਰਕਾਰਾਂ ਨਹੀਂ ਆਣੀਆਂ। ਔਰ ਕੁਝ ਟਾਈਮ ਇਹੋ ਜਾਏਗਾ ਕਿ ਬੀਜੇਪੀ ਦਾ ਹਿੰਦੁਸਤਾਨ ਦੇ ਲੋਕ, ਹਿੰਦੁਸਤਾਨ ਦੇ ਗਰੀਬ ਲੋਕ ਹਿੰਦੁਸਤਾਨ 'ਚ ਭਾਜਪਾ ਦਾ ਬਿਲਕੁਲ ਸਫਾਇਆ ਕਰ ਦੇਣਗੇ।